ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ News89 Punjab Himachal, ਮੈਂ ਜੋਨੀ ਗਰਾ। ਇਸ ਵਕਤ ਦੀ ਖਬਰ ਜਿਹੜੀ ਜ਼ਿਲ੍ਹਾ ਹੁਸ਼ਿਆਰਪੁਰ ਦੇ ਹਲਕਾ ਮੁਕੇਰੀਆਂ ਦੇ ਨਾਲ ਲੱਗਦੇ ਕਮਿਊਨਿਟੀ ਹੈਲਥ ਸੈਂਟਰ ਹਾਜੀਪੁਰ ਤੋਂ ਆ ਰਹੀ, ਜਿੱਥੇ ਹਾਜੀਪੁਰ ਦੇ ਵਿੱਚ ਜੈ- ਅ, ਡੇਂਗੂ ਜਾਗਰੂਕਤਾ ਦਾ ਜਿਹੜਾ ਕੈਂਪ ਜਿਹੜਾ ਮਿਸ਼ਨ ਚਲਾਇਆ ਗਿਆ, ਜਿਸ ਦੇ ਵਿੱਚ ਜਿਹੜੀ ਹੈ ਆਮ ਲੋਕਾਂ ਨੂੰ ਜਿਹੜਾ ਹੈ ਡੇਂਗੂ ਦੀ ਬਿਮਾਰੀਆਂ ਤੋਂ ਜਿਹੜਾ ਬਚਾਅ ਕਰਨ ਲਈ ਕੀ ਕੀ ਕਰਨਾ ਚਾਹੀਦਾ, ਉਹਦੇ ਬਾਰੇ ਇਸ ਨਾਲ ਸਾਡੇ ਨਾਲ ਡਾਕਟਰ ਡੀਪੀ ਸਿੰਘ ਜੋ ਐਸਐਮਓ ਨੇ ਇੱਥੋਂ ਦੇ, ਉਹਨਾਂ ਮੌਜੂਦ ਨੇ। ਉਹਨਾਂ ਨੇ ਸਾਡੇ ਆਪਣੇ ਟੀਮ ਦੇ ਨਾਲ ਰਲ ਕੇ ਇੱਕ ਜਾਗਰੂਕਤਾ ਕੈਂਪ ਜਿਹੜਾ ਚਲਾਇਆ ਗਿਆ, ਉਸ ਦੇ ਵਿੱਚ ਕੈਂਪ ਦੇ ਵਿੱਚ ਦੱਸਿਆ ਗਿਆ ਵੀ ਜਿਹੜੇ ਲੋਕ ਡੇਂਗੂ ਦੇ ਸ਼ਿਕਾਰ ਹੋ ਰਹੇ ਨੇ, ਉਹਨਾਂ ਨੂੰ ਡੇਂਗੂ ਤੋਂ ਕਿਸ ਤਰ੍ਹਾਂ ਬਚਾਅ ਕਰਨਾ ਚਾਹੀਦਾ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਡੇਂਗੂ ਵਾਰਡ ਜਿਹੜਾ ਹਸਪੀਟਲ ਵਿੱਚ ਬਣਿਆ ਹੋਇਆ ਤੇ ਜਿੱਥੇ ਕਿ ਐਸਐਮਓ ਸਾਹਿਬ ਖੁਦ ਜਿਹੜੇ ਡੇਂਗੂ ਵਾਰਡ ਦੇ ਵਿੱਚ ਜਾ ਕੇ ਚੈਕਿੰਗ ਕਰ ਰਹੇ ਨੇ, ਦੇਖ ਰਹੇ ਨੇ ਵੀ ਕਿਸੇ ਤਰ੍ਹਾਂ ਦੀ ਕੋਈ ਕਮੀ ਹੁੰਦੀ ਹੈ ਤਾਂ ਉਸ ਨੂੰ ਜਿਹੜਾ ਹੈ ਟਾਈਮ ਤੋਂ ਟਾਈਮ ਜਿਹੜਾ ਪੂਰਾ ਕੀਤਾ ਜਾਵੇ। ਉਹਨਾਂ ਦਾ ਕਹਿਣਾ ਹੈ ਕਿ ਡੇਂਗੂ ਦਾ ਜੇ ਕੋਈ ਪੇਸ਼ੈਂਟ ਇੱਥੇ ਆਉਂਦਾ ਹੈ ਤਾਂ ਸਾਡੇ ਕੋਲ ਅਵੇਲੇਬਲ ਉੱਥੇ ਜਿਹੜੀ ਹੈ ਰੂਮ ਜਿਹੜਾ ਤਿਆਰ ਕੀਤਾ ਹੋਇਆ। ਉਹਨਾਂ ਦਾ ਕਹਿਣਾ ਹੈ ਕਿ ਅਗਰ ਕੋਈ ਡੇਂਗੂ ਪੋਜ਼ੀਟਿਵ ਆਉਂਦਾ ਹੈ ਤਾਂ ਉਹ ਸਾਡੇ ਜਿਹੜੀ ਮਾਨਤਾ ਜਿਹੜੇ ਅਪਰੂਵ ਜਿਹੜੀਆਂ ਲੈਬੋਰਟਰੀਆਂ ਹੈਗੀਆਂ, ਜਿਵੇਂ ਕਿ ਮੁਕੇਰੀਆਂ ਸਿਵਲ ਹਸਪੀਟਲ, ਭੁੰਗਾ ਜਾਂ ਹੁਸ਼ਿਆਰਪੁਰ, ਉੱਥੇ ਜਾ ਕੇ ਆਪਣਾ ਇਲਾਜ ਕਰਵਾ ਸਕਦੇ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ News89 Punjab Himachal, ਮੈਂ ਤੁਹਾਡਾ ਆਪਣਾ ਜੋਨੀ ਗਰਾ। ਇਸ ਵਕਤ ਅਸੀਂ ਖੜੇ ਹਾਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਹਲਕਾ ਮੁਕੇਰੀਆਂ ਦੇ ਨਾਲ ਲੱਗਦਾ ਕਸਬਾ ਹਾਜੀਪੁਰ ਦੇ ਕਮਿਊਨਿਟੀ ਹੈਲਥ ਸੈਂਟਰ ਹਾਜੀਪੁਰ ਵਿੱਚ, ਜਿੱਥੇ ਕਿ ਤੁਹਾਨੂੰ ਦੱਸ ਦਿੱਤਾ ਜਾਵੇ ਕਿ ਇਸ ਮੌਸਮ ਦੇ ਸਮੇਂ ਦੇ ਵਿੱਚ ਜਿਹੜਾ ਡੇਂਗੂ ਹੈ ਬੜੀ ਤੇਜ਼ੀ ਦੇ ਨਾਲ ਫੈਲ ਰਿਹਾ। ਉਹ ਡੇਂਗੂ ਦੀ ਜਿਹੜੀ ਮਾਰ ਜਿਹੜੀ ਹੈ ਲੋਕਾਂ ਨੂੰ ਜਿਹੜਾ ਹੈ ਬੜਾ ਨੁਕਸਾਨ ਜਿਹੜਾ ਝੱਲਣਾ ਪੈ ਰਿਹਾ, ਕਿਉਂਕਿ ਸੈੱਲ ਘਟ ਰਹੇ ਨੇ, ਲੋਕਾਂ ਦੇ ਵਿੱਚ ਦਰਦਾਂ ਹੋ ਰਹੀਆਂ, ਇਨਫੈਕਸ਼ਨ ਵੱਧ ਰਹੀ, ਜਿਹਦੇ ਨਾਲ ਲੋਕਾਂ ਨੂੰ ਕਈਆਂ ਨੂੰ ਕਾਫੀ ਮੁਸ਼ਕਲਾਂ ਜਿਹੜੀਆਂ ਆ ਰਹੀਆਂ। ਸਾਡੇ ਨਾਲ ਇਸ ਵਕਤ ਡਾਕਟਰ ਡੀਪੀ ਸਿੰਘ ਐਸਐਮਓ ਹਾਜੀਪੁਰ ਮੌਜੂਦ ਨੇ, ਉਹਨਾਂ ਨਾਲ ਗੱਲ ਕਰਾਂਗੇ। ਸਰ, ਇਸ ਡੇਂਗੂ ਦੇ ਬਾਰੇ ਜੀ ਸਾਨੂੰ ਕੀ ਵਿਸਤਾਰ ਨਾਲ ਦੱਸਣ ਵੀ ਕੀ ਕਿਵੇਂ ਡੇਂਗੂ ਫੈਲਦਾ ਤੇ ਕਿਵੇਂ ਇਹਦੇ ਬਚਾਅ। ਸਰ, ਪਹਿਲਾਂ ਤਾਂ ਤੁਹਾਡਾ ਬਹੁਤ ਸਵਾਗਤ ਹੈ। ਸਰ, ਜਿਵੇਂ ਲੱਗਦਾ ਵੀ ਇਹ ਡੇਂਗੂ ਜਿਹੜਾ ਕਾਫੀ ਤੇਜ਼ੀ ਨਾਲ ਬੈ- ਅ, ਫੈਲ ਰਿਹਾ ਇਸ ਵੇਲੇ, ਸਰ ਇਸ ਤੋਂ ਕਿਵੇਂ ਬਚਾਅ ਕੀਤਾ ਜਾ ਸਕਦਾ ਤੇ ਕੀ ਇਹਦੇ ਕਾਰਨ ਹੈ?
ਇਹ ਜਿਹੜਾ ਡੇਂਗੂ ਆ ਮੱਛਰ ਦੇ ਕੱਟਣ ਨਾਲ ਫੈਲਦਾ ਹੈਗਾ ਆ। ਇਹ ਜਿਹੜਾ ਡੇਂਗੂ ਦਾ ਮੱਛਰ ਹੈਗਾ ਖੜ੍ਹੇ ਪਾਣੀ ਦੇ ਵਿੱਚ, ਸਾਫ਼ ਪਾਣੀ ਦੇ ਵਿੱਚ ਹੁੰਦਾ ਹੈਗਾ ਅਤੇ ਲਗਭਗ ਦਿਨ ਦੇ ਟਾਈਮ 'ਤੇ ਹੀ ਕੱਟਦਾ ਹੈਗਾ ਆ।
ਸਰ, ਇਹਦੇ ਤੋਂ ਬਚਾਅ ਲਈ ਕੀ ਕੀ ਕਰਨਾ ਚਾਹੀਦਾ ਹੈ?
ਇਹਦੇ ਬਚਾਅ ਲਈ ਆਪਣੇ ਘਰਾਂ ਦੇ ਆਲੇ ਦੁਆਲੇ ਸਾਫ਼ ਸਫਾਈ ਰੱਖਣੀ ਚਾਹੀਦੀ ਹੈਗੀ ਆ। ਕੂਲਰ ਦਾ ਜਿਹੜਾ ਪਾਣੀ ਹੈਗਾ ਉਹ ਹਫ਼ਤੇ ਬਾਅਦ ਸਾਫ਼ ਕਰਨਾ ਚਾਹੀਦਾ ਹੈਗਾ ਆ ਅਤੇ ਫਰਿੱਜਾਂ ਦੀਆਂ ਟਰੇਆਂ ਵੀ ਸਾਫ਼ ਕਰਨੀਆਂ ਚਾਹੀਦੀਆਂ ਹੈਗੀਆਂ। ਦੂਸਰਾ, ਆਪਾਂ ਜਿਸ ਤਰ੍ਹਾਂ ਛੱਤ 'ਤੇ ਕੋਈ ਟਾਇਰ ਵਗੈਰਾ ਸਿੱਟ ਦਿੰਦੇ ਹੈਗੇ ਆ ਜਾਂ ਟੁੱਟੇ ਭਾਂਡੇ ਸਿੱਟ ਦਿੰਦੇ ਆ, ਉਹਨਾਂ 'ਚ ਪਾਣੀ ਇਕੱਠਾ ਹੁੰਦਾ, ਉੱਥੇ ਮੱਛਰ ਫੈਲਦਾ ਹੈਗਾ ਆ। ਅਤੇ ਸਾਨੂੰ ਚਾਹੀਦਾ ਕਿ ਆਪਾਂ ਘਰ ਦੇ ਛੱਤਾਂ ਦੇ ਉੱਪਰ ਇਹੋ ਜਿਹਾ ਖਰਾਬ ਸਮਾਨ ਨਾ ਸਿੱਟੀਏ। ਅਤੇ ਦੂਸਰਾ, ਇਸ ਤੋਂ ਬਚਾਅ ਲਈ ਪੂਰੇ ਕੱਪੜੇ ਪਾ ਕੇ ਰੱਖਣੇ ਚਾਹੀਦੇ ਹੈਗੇ ਆ।
ਡਾਕਟਰ ਸਾਹਿਬ ਨੇ ਬੜੇ ਵਿਸਤਾਰ ਨਾਲ ਦੱਸਿਆ ਹੈ ਕਿ ਜਿਹਦਾ ਡੇਂਗੂ ਅਗਰ ਕਿਸੇ ਨੂੰ ਪੋਜ਼ੀਟਿਵ ਪ੍ਰਾਈਵੇਟ ਲੈਬੋਰਟਰੀ ਨਾਲੋਂ ਜ਼ਿਆਦਾ ਸਰਕਾਰੀ ਹਸਪੀਟਲ ਮੁਕੇਰੀਆਂ, ਭੁੰਗਾ ਜਾਂ ਹੁਸ਼ਿਆਰਪੁਰ ਕਿਤੇ ਵੀ ਜਾ ਕੇ ਆਪਣਾ ਟੈਸਟ ਕਰਵਾ ਸਕਦੇ ਨੇ। ਅਗਰ ਉਹਦੇ ਵਿੱਚ ਟੈਸਟ ਦੇ ਪੋਜ਼ੀਟਿਵ ਪਾਇਆ ਜਾਂਦਾ ਤੇ ਉਹਨਾਂ ਦੀ ਜਿਹੜੀ ਡਾਕਟਰਾਂ ਦੀ ਜਿਹੜੀ ਟੀਮ ਹੈ ਉਹ ਪ- ਨਾਲ ਰਲ ਕੇ, ਆਪਣੀ ਟੀਮ ਦੇ ਨਾਲ ਰਲ ਕੇ ਜਿਹੜਾ ਮਰੀਜ਼ ਦਾ ਜਿਹੜਾ ਇਲਾਜ ਵਧੀਆ ਤਰੀਕੇ ਨਾਲ ਕਰਨਗੇ ਔਰ ਸਹੀ ਤਰੀਕੇ ਨਾਲ ਜਿਹੜਾ ਇਲਾਜ ਕਰਕੇ ਉਸ ਬੰਦੇ ਨੂੰ ਜਿਹੜਾ ਹੈ ਠੀਕ ਕਰਕੇ ਘਰ ਵਾਪਸ ਭੇਜਣਗੇ। ਉਹਨਾਂ ਦਾ ਕਹਿਣਾ ਹੈਗਾ ਵੀ ਜਿਹੜੇ ਆਪਣੇ ਘਰਾਂ ਦੇ ਵਿੱਚ ਜਾਂ ਖਾਲੀ ਟਾਇਰ ਜਾਂ ਕੋਈ ਬਰਤਨ ਕੋਈ ਕੋਠੇ ਦੇ ਉੱਪਰ ਸੁੱਟ ਦਿੰਦੇ ਆ, ਉਹਦੇ ਵਿੱਚ ਜੇ ਪਾਣੀ ਖੜਾ ਹੋ ਜਾਂਦਾ ਉਸ ਨੂੰ ਸਾਫ਼ ਕੀਤਾ ਜਾਵੇ। ਜਿਹੜੇ ਕੂਲਰ ਹੈਗੇ, ਕੂਲਰਾਂ ਨੂੰ ਜਿਹੜਾ ਸਾਫ਼ ਕੀਤਾ ਜਾਵੇ ਜਿਹਦੇ ਵਿੱਚ ਪਾਣੀ ਇਕੱਠਾ ਨਾ ਹੋਵੇ, ਕਿਉਂਕਿ ਇਹ ਜਿਹੜਾ ਬ- ਮੱਛਰ ਜਿਹੜਾ ਹੈ ਸਾਫ਼ ਪਾਣੀ ਦੇ ਵਿੱਚ ਜਿਹੜਾ ਹੀ ਤਿਆਰ ਹੁੰਦਾ ਹੈ। ਉਹਨਾਂ ਦਾ ਕਹਿਣਾ ਹੈ ਵੀ ਜੇਕਰ ਤੁਸੀਂ ਹਫ਼ਤੇ ਦੇ ਵਿੱਚ ਇੱਕ ਇੱਕ ਵਾਰੀ ਕੂਲਰ ਆਪਣੇ ਜਾਂ ਫਰਿੱਜ ਦੀਆਂ ਟਰੇਆਂ ਹੋ ਗਈਆਂ ਜਾਂ ਕੋਈ ਵੀ ਹੈਗਾ ਸਮਾਨ ਨੂੰ ਸਾਫ਼ ਕਰੋ ਤੇ ਮੱਛਰ ਜਿਹੜਾ ਹੈ ਨਹੀਂ ਵਧਦਾ। ਉਹ ਦੂਸਰਾ ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਮੱਛਰ ਹੈਗਾ ਹੈ ਸਵੇਰ ਦੇ ਟਾਈਮ ਹੀ ਜਿਹੜਾ ਹੈ ਅਟੈਕ ਕਰਦਾ। ਉਹਨਾਂ ਦਾ ਕਹਿਣਾ ਹੈ ਕਿ ਵੀ ਪੂਰੇ ਕੱਪੜੇ ਪਾ ਕੇ ਰੱਖੋ ਤਾਂ ਜੋ ਇਸ ਮੱਛਰ ਤੋਂ ਜਿਹੜੀ ਨਿਜਾਤ ਪਾ ਸਕੇ ਤੇ ਬਿਮਾਰੀ ਤੋਂ ਜਿਹੜਾ ਬਚਿਆ ਜਾ ਸਕੇ। ਕੈਮਰਾਮੈਨ ਗੁਰਦੀਪ ਦੇ ਨਾਲ ਜੋਨੀ ਗੇਰਾ, News89 Punjab Himachal, ਹਾਜੀਪੁਰ।